ਪਠਾਨਕੋਟ ਦੇ ਵਿੱਚ ਵਿਜੀਲੈਂਸ ਵੱਲੋਂ R T A ਦਫ਼ਤਰ ਦੇ ਵਿੱਚ ਰੇਡ ਕੀਤੀ ਗਈ ਹੈ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਹੈ ਕਿ ਪਠਾਨਕੋਟ ਦੇ ਵਿੱਚ ਲਗਾਤਾਰ ਸ਼ਿਕਾਇਤਾਂ ਆ ਰਹੀਆਂ ਸੀਗੀਆਂ ਕਿ R T A ਦਫ਼ਤਰ ਦੇ ਵਿੱਚ ਕੋਈ ਵੀ ਕੰਮ ਜਿਹੜਾ ਬਿਨਾਂ ਪੈਸੇ ਤੋਂ ਨਹੀਂ ਹੁੰਦਾ ਸੀਗਾ, ਜਿਸ ਤੋਂ ਬਾਅਦ ਵਿਜੀਲੈਂਸ ਵੱਲੋਂ ਵੱਡੀ ਕਾਰਵਾਈ ਜਿਹੜੀ ਕੀਤੀ ਗਈ ਹੈ, ਜਿਸ ਦੇ ਤਹਿਤ ਛੇ ਲੋਕਾਂ ਨੂੰ ਇੱਥੇ ਜਿਹੜਾ ਹਿਰਾਸਤ ਵਿੱਚ ਲਿਆ ਗਿਆ, ਜਿਨ੍ਹਾਂ ਵਿੱਚ ਤਿੰਨ ਮੁਲਾਜ਼ਮ ਤੇ ਤਿੰਨ ਏਜੰਟ ਦੱਸੇ ਜਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਲੋਕਾਂ ਵੱਲੋਂ ਸ਼ਿਕਾਇਤਾਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਸੀਗੀਆਂ ਕਿ ਪਠਾਨਕੋਟ ਦੇ R T A ਦਫ਼ਤਰ ਵਿੱਚ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਕੰਮ ਜਿਹੜਾ ਆ ਬਿਨਾਂ ਪੈਸੇ ਲਿੱਤੇ ਨਹੀਂ ਹੋ ਰਿਹਾ ਸੀਗਾ, ਜਿਸ ਤੋਂ ਬਾਅਦ ਵਿਭਾਗ ਵੱਲੋਂ ਵੱਡੀ ਕਾਰਵਾਈ ਕੀਤੀ ਹੈ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਵਿਜੀਲੈਂਸ ਦੇ ਅਧਿਕਾਰੀਆਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਵੱਡੀ ਕਾਰਵਾਈ ਦੇ ਬਾਰੇ।
ਸਾਨੂੰ ਇਨਫੋਰਮੇਸ਼ਨ ਸੀਗੀ ਵੀ ਇਸ ਦਫ਼ਤਰ ਦੇ ਵਿੱਚ ਜਿਹੜੇ ਆਫੀਸ਼ੀਅਲ ਕੰਮ ਵੀ ਲੋਕਾਂ ਨੂੰ ਮਤਲਬ ਕਿ ਪੈਸੇ ਦੇ ਕੇ ਕਰਾਉਣੇ ਪੈਂਦੇ ਨੇ, ਔਰ ਉਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਅਸੀਂ ਸਰਪ੍ਰਾਈਜ਼ ਰੇਡ ਜਿਹੜੀ ਹੈ ਆਪਣੇ ਮਾਨਯੋਗ Chief Director Punjab Vigilance Bureau ਉਹਨਾਂ ਵੱਲੋਂ, ਮਾਨਯੋਗ ਐਸਐਸਪੀ ਅੰਮ੍ਰਿਤਸਰ ਰੇਂਜ ਵੱਲੋਂ ਜੋ ਦਿਸ਼ਾ ਨਿਰਦੇਸ਼ ਮਿਲੇ ਸੀਗੇ, ਉਸ ਅਨੁਸਾਰ ਅਸੀਂ ਇੱਥੇ ਸਰਪ੍ਰਾਈਜ਼ ਰੇਡ ਕੀਤੀ ਹੈ। ਇੱਥੇ ਪਹੁੰਚ ਕੇ ਅਸੀਂ ਜੋ ਟਰੈਕ ਦੇ ਉੱਤੇ ਟੈਸਟ ਦੇਣ ਆਏ ਹੋਏ ਸੀਗੇ, ਉਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਹੈ ਬਈ ਉਹ ਐਕਚੁਅਲ 'ਚ ਟਰੈਕ ਦੇ ਟੈਸਟ ਦੇਣ ਆਏ ਨੇ ਕਿ ਨਹੀਂ ਆਏ। ਇਸ ਤੋਂ ਇਲਾਵਾ ਇੱਥੇ ਕੋਈ ਬਹੁਤ ਜ਼ਿਆਦਾ ਹੈਵੀ ਰਸ਼ ਨਹੀਂ ਸੀਗਾ। ਟੋਟਲ ਦਸ ਐਪਲੀਕੇਸ਼ਨ ਸੀਗੀਆਂ ਅੱਜ ਟਰੈਕ ਦੀਆਂ, ਜਿਨ੍ਹਾਂ 'ਚੋਂ ਪੰਜ ਸਾਡੇ ਆਉਣ ਤੋਂ ਪਹਿਲਾਂ ਟੈਸਟ ਦੇ ਕੇ ਜਾ ਚੁੱਕੇ ਸੀ, ਪੰਜ ਅਸੀਂ ਹਾਜ਼ਰ ਪਾਏ ਆ, ਉਹਨਾਂ ਨੂੰ ਕੋਲੋਂ ਪੁੱਛਿਆ ਔਰ ਟਰੈਕ ਉਹ ਦੇ ਰਹੇ ਸੀਗੇ। ਇਸ ਤੋਂ ਇਲਾਵਾ ਉਸ ਸੰਬੰਧੀ ਅਸੀਂ ਰਿਕਾਰਡ ਜਿਹੜਾ ਕੁਛ ਇਹਨਾਂ ਕੋਲੋਂ ਲਿਆ ਵਾ, ਉਹਦੇ ਅਸੀਂ ਪੁਣਛਾਣ ਕਰਾਂਗੇ ਬਕਾਇਦਾ, ਔਰ ਫਾਰਮਲ ਪੁੱਛਗਿੱਛ ਕਰਨ ਵਾਸਤੇ ਅਸੀਂ ਇੱਥੋਂ ਦੇ ਇੱਕ ਦੋ ਸਟਾਫ ਨੂੰ ਨਾਲ ਲੈ ਕੇ ਚੱਲੇ ਹਾਂ। ਔਰ ਇਹਦੇ 'ਚ ਕੁਛ ਵੀ ਇਹੋ ਜਿਹੀ ਗੱਲ ਨਹੀਂ ਹੈਗੀ ਅਜੇ ਵੀ ਅਸੀਂ ਕੁਛ ਅਜੇ ਪ੍ਰੀਲਿਮਿਨਰੀ ਸਟੇਜ ਹੈਗੀ ਹੈ, ਕੋਈ ਕੰਕਰੀਟ ਗੱਲ ਮੈਂ ਤੁਹਾਡੇ ਸਾਹਮਣੇ ਨਹੀਂ ਕਰ ਸਕਦਾ। ਜਿਸ ਤਰ੍ਹਾਂ ਦੀ ਪੁੱਛਗਿੱਛ ਕਰਕੇ ਸਾਨੂੰ ਜੋ ਕੁਛ ਏਜੰਟਸ ਵੀ ਅਸੀਂ ਲੈ ਕੇ ਚੱਲੇ ਹਾਂ, ਵੀ ਸਾਡਾ ਬੇਸਿਕ ਏਮ ਇਹ ਆ ਵੀ ਪਠਾਨਕੋਟ ਦੇ ਲੋਕਾਂ ਨੂੰ ਜਿਹੜੇ R T A ਦਫ਼ਤਰ ਨਾਲ ਕੰਮ ਪੈਂਦੇ ਨੇ, ਉਹ ਆਰਾਮ ਦੇ ਨਾਲ ਉਹਨਾਂ ਦੇ ਕੰਮ ਹੋ ਜਾਣ, ਬਿਨਾਂ ਕਿਸੇ ਖੱਜਲ ਖੁਆਰੀ ਦੇ ਹੋ ਜਾਣ, ਔਰ ਉਹ ਆਪਣੇ ਆਪ ਨੂੰ ਸੁਖੀ ਮਹਿਸੂਸ ਕਰਨ।
ਸਰ, ਇਹ ਡਿਪਾਰਟਮੈਂਟ ਤੋਂ ਪਹਿਲੇ
ਸਰ, ਪੁੱਛਗਿੱਛ ਲਈ ਕਿੰਨੇ ਲੋਕਾਂ ਨੂੰ ਲੈ ਕੇ ਜਾਇਆ ਗਿਆ?
ਪਾਰਡਨ?
ਉਹ ਪੁੱਛਗਿੱਛ ਲਈ ਕਿੰਨੇ ਲੋਕਾਂ ਨੂੰ ਲੈ ਕੇ
ਪੁੱਛ ਲਈ ਅਸੀਂ ਤਿੰਨ EMPLOYEES ਜਿਹੜੇ ਨੇ ਆਊਟਸੋਰਸਡ ਨੇ ਦਫ਼ਤਰ ਦੇ, ਉਹ ਲੈ ਕੇ ਜਾ ਰਹੇ ਹਾਂ ਔਰ ਦੋ ਤਿੰਨ ਏਜੰਟਸ ਜਿਹੜੇ
ਕਿੰਨੇ ਲੋਕ ਲੈ ਕੇ ਆਏ? ਸਰ, ਇਸ ਤੋਂ ਪਹਿਲੇ ਵੀ ਸਰ, ਇਸ ਤੋਂ ਪਹਿਲੇ ਵੀ ਦੋ ਵਾਰ ਮਹੀਨੇ ਪਹਿਲੇ ਵੀ ਰੇਡ ਹੋ ਚੁੱਕੀ ਹੈ ਵਿਜੀਲੈਂਸ ਦੀ।
ਸਰ, ਡਿਪਾਰਟਮੈਂਟ ਦੀ ਆਪਣੀ
ਅਸੀਂ ਇੱਥੇ ਲਾਸਟ ਰੇਡ ਕੀਤੀ ਸੀ ਜੀ ਸੋਲਾਂ ਦਸੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਔਰ ਉਸ ਵੇਲੇ ਅਸੀਂ ਇੱਥੇ ਟਰੈਪ ਕੀਤਾ ਸੀਗਾ। ਉਹਦੇ ਵਿੱਚ ਦੋ ਦੋਸ਼ੀਆਂ ਨੂੰ ਅਸੀਂ ਰੰਗੇ ਹੱਥੀਂ ਬਰਾਈਬ ਲੈਂਦੇ ਹੋਇਆਂ ਫੜਿਆ ਸੀਗਾ ਔਰ ਉਹ ਅਜੇ ਤੱਕ ਜੇਲ੍ਹ 'ਚ ਨੇ।
ਸਰ, ਡਿਪਾਰਟਮੈਂਟ ਦੀ ਆਪਣੀ ਕਾਰਵਾਈ ਹੈ ਜਾਂ ਕਿਸੇ ਦੀ ਸ਼ਿਕਾਇਤ ਤੇ ਕਾਰਵਾਈ ਕੀਤੀ ਗਈ ਹੈ?
ਨਹੀਂ ਜੀ, ਇਹ ਡਿਪਾਰਟਮੈਂਟ ਦੀ ਆਪਣੀ ਕਾਰਵਾਈ ਹੈ, ਕੋਈ ਸ਼ਿਕਾਇਤ ਨਹੀਂ।
ਆਪਣੀ ਕਾਰਵਾਈ।
ਏਜੰਟਾਂ ਦੀ ਜਿਹੜਾ ਭਰਮਾਰ ਰਹਿੰਦੀ ਹੈ ਇੱਥੇ, ਉਹਦਾ ਉਹਦੇ ਬਾਰੇ ਕੀ ਕਹਿਣਾ?
ਪਾਰਡਨ?
ਜਿਹੜੇ
ਏਜੰਟ ਇੱਥੇ ਇਕੱਠੇ ਰਹਿੰਦੇ ਆ,
ਸਰ, ਏਜੰਟ ਕਾਫੀ ਘੁੰਮਦੇ ਰਹਿੰਦੇ ਨੇ ਇਸ
ਕੋਈ
ਝੁੰਡ
ਏਰੀਆ ਦੇ ਵਿੱਚ
ਕੰਮ ਸਾਰੇ
ਬਣਾ ਕੇ ਖਲੋਤੇ ਰਹਿੰਦੇ ਆ।
ਜਿਹੜੇ।
ਦੇਖੋ, ਪਤਾ ਕੀ ਹੈ, ਇਹਦੇ 'ਚ ਪ੍ਰੋਬਲਮ ਕੁਛ ਏਜੰਟਾਂ ਦੀ ਤੇ ਹੈ ਹੀ ਹੈ, ਫਿਰ ਲੋਕੀ ਵੀ ਜਿਹੜੇ ਨੇ ਨਾ ਉਹ ਥੋੜ੍ਹੇ ਜਿਹੇ ਇਲਿਟਰੇਸੀ ਹੋਣ ਕਰਕੇ ਉਹ ਵੀ ਚਾਹੁੰਦੇ ਨੇ ਵੀ ਸਾਨੂੰ ਰੈਡੀਮੇਡ ਕੰਮ ਮਿਲ ਜੇ, ਫਾਈਲ ਸਾਡੀ ਤਿਆਰ ਕਰ ਦਿਓ ਜੀ, ਤੇ ਉਹ ਆਪਣਾ ਕੰਮ ਆਪ ਕਈ ਨਹੀਂ ਕਰ ਸਕਦੇ। ਮੈਂ ਦੇਖਿਆ ਸਵੇਰੇ ਟਰੈਕ ਦੇ ਵਿੱਚ ਪੰਜ ਜਿਹੜੇ ਸੀਗੇ ਟੈਸਟ ਦੇਣ ਆਏ ਸੀ, ਉਹਨਾਂ ਵਿੱਚੋਂ ਤਿੰਨ ਜਿਹੜੇ ਏਜੰਟਾਂ ਦੇ ਥਰੂ ਆਏ ਸੀ, ਦੋ ਨੇ ਆਪਣੇ ਆਪ, ਉਹਨਾਂ ਦੇ ਹਸਬੈਂਡ ਨੇ ਆਪਣੇ ਆਪ ਆਨਲਾਈਨ ਅਪਲਾਈ ਕੀਤਾ ਸੀ। ਸੋ ਅਵੇਅਰਨੈਸ ਦੀ ਲੋੜ ਹੈਗੀ ਆ ਵੀ ਸਾਈਟ ਤੇ ਜਾਓ, ਗਵਰਨਮੈਂਟ ਸਾਈਟ ਤੇ ਜਾਓ, ਆਪਣੇ ਆਪ ਅਪਲਾਈ ਕਰੋ, ਆਪਣੇ ਨੂੰ ਲਿਟਰੇਸੀ ਆਪਣਾ ਲੈਵਲ ਥੋੜ੍ਹਾ ਜਿਹਾ ਵਧੀਆ ਕਰੋ ਤੇ ਆਪਣੇ ਆਪ ਕੰਮ ਕਰਨ ਦੀ ਆਪਾਂ ਕੋਸ਼ਿਸ਼ ਕਰੀਏ ਵੀ ਬਿਨਾਂ ਏਜੰਟਾਂ ਦੇ ਅਸੀਂ ਸਿੱਧੇ ਆਪਣਾ ਕੰਮ ਆਪ ਕਰਾ ਸਕੀਏ।
Thank you sir,
ਹੁੰਦਾ ਇਹ ਜਨਾਬ, ਲੋਕੀ ਕਹਿੰਦੇ ਵੀ ਹੁੰਦਾ ਹੀ ਨਹੀਂ, ਬਿਨਾਂ ਏਜੰਟਾਂ ਤੋਂ ਆਉਂਦੇ ਆ, ਕੰਮ ਨਹੀਂ ਹੋ ਪਾਉਂਦਾ।
ਕੋਈ ਤੇ ਕੋਈ ਫਾਲਟ ਕੱਢ ਦਿੰਦੇ ਵਿੱਚੋਂ ਜੀ।
ਨਹੀਂ, ਜੇ ਜੇ ਇਹੋ ਜਿਹੀ ਗੱਲ ਹੈ ਤੇ ਸਾਡੇ ਕੋਲ ਆਓ, ਅਸੀਂ ਇਸੇ ਵਾਸਤੇ ਬੈਠੇ ਹਾਂ। ਜੇ ਤੁਹਾਡੇ ਕੋਲ ਕੋਈ ਪੈਸਾ ਮੰਗਦਾ, ਸਾਡੇ ਕੋਲ ਆਓ, ਅਸੀਂ ਤੁਹਾਨੂੰ ਦੱਸਾਂਗੇ ਅੱਗੇ ਕੀ ਕਰਨਾ ਤੇ ਅਸੀਂ ਉਹਨੂੰ ਆਪਣੀ ਜਗ੍ਹਾ ਪਹੁੰਚਾਵਾਂਗੇ। ਜਿੱਦਾਂ ਇੱਥੇ ਆਪਣਾ ਜੇਡੀ ਸੀਗਾ ਪਹਿਲਾਂ ਤੇ ਇੱਕ ਮੁਕੇਸ਼ ਸੀਗਾ, ਉਹਨਾਂ ਨੂੰ ਅਸੀਂ ਜੇਲ੍ਹ ਪਹੁੰਚਾਇਆ ਹੀ ਹੈ।
ਜ- ਜਿਹਨਾਂ ਨੂੰ ਨਾਮ ਦੱਸ ਦਿਓ।
ਇਹਦੇ ਵਿੱਚ ਜ਼ੀਰੋ ਟੋਲਰੈਂਸ ਹੈ ਜੀ। ਮੇਰਾ ਨਾਮ Sukhwinderpal Singh, D S P vigilance bureau Pathankot.